ਹਾਂਜੀ ਹਾਂ।
ਥੋੜਾ ਸੁਰਿੰਦਰ ਸ਼ਿੰਦਾ ਹੋਰਾਂ ਦੇ ਨਾਲ ਕਿਵੇਂ ਸਬੱਬ ਬਣਦਾ? ਜਿਹੜੀ ਮੈਂ ਨੈਪਕਿਨ ਵਾਲੀ ਗੱਲ ਸੁਣੀ ਹੈ ਕਿ ਉਹਨਾਂ ਨੇ ਤੁਹਾਨੂੰ ਕਿਹਾ ਗੁਰਵਿੰਦਰ ਮੇਰੇ ਲਈ ਵੀ ਕੋਈ ਗੀਤ ਲਿਖ ਦੇ, ਤਾਂ ਤੁਸੀਂ ਕਹਿੰਦੇ ਜਹਾਜ਼ 'ਚ ਨੈਪਕਿਨ ਤੇ ਹੀ ਗਾਣਾ ਲਿਖਤਾ ਸੀਗਾ।
ਉਹ ਵੀਰੇ ਐਂ ਸੀਗਾ ਗੱਲ, ਸਾਡਾ ਟੂਰ ਸੀਗਾ ਨਿਊਜ਼ੀਲੈਂਡ ਦਾ, ਬਾਈ ਧਰਮਾ ਵੀ ਨਾਲ ਹੀ ਸੀ, ਧਰਮਪ੍ਰੀਤ ਵੀ ਨਾਲ ਹੀ ਸੀ। ਤੇ ਉਹ ਕਿਤੇ ਗੱਲਾਂ ਬਾਤਾਂ ਹੁੰਦੀਆਂ ਗਈਆਂ, ਜਿਵੇਂ ਕਰਨ ਲੱਗ ਜਾਂਦੇ ਵੀ ਗੁਰਵਿੰਦਰ ਲਿਖਦਾ ਸੋਹਣਾ, ਤੂੰ ਬਹੁਤ ਵਧੀਆ ਲਿਖਦਾ, ਐਂ ਕਰਦਾ। ਉਹ ਮੈਨੂੰ ਉੱਥੇ ਹੀ ਉਹਨਾਂ ਨੇ ਕਿਹਾ, ਕਹਿੰਦੇ ਵੀ ਤੂੰ ਮੇਰਾ ਪੁੱਤ ਵੀ ਹੈ, ਤੂੰ ਮੇਰਾ ਭਰਾ ਵੀ ਹੈ, <laughs> ਜਿਵੇਂ ਉਹਨਾਂ ਛੋਟੇ ਆ ਨਾ, ਉਹਨਾਂ ਦਾ ਸਟਾਈਲ ਸੀਗਾ।
ਛੋਟੇ।
ਤੇ ਕਹਿੰਦੇ ਯਾਰ ਮੇਰੇ ਲਈ ਕੁਝ ਲਿਖ ਦੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੇਰੇ ਧੰਨ ਭਾਗ, ਅਸੀਂ ਤਾਂ ਤੁਹਾਡੀ ਆਵਾਜ਼ 'ਚ ਰਿਕਾਰਡ ਹੋਵੇ ਵਧੀਆ ਗੱਲ ਆ। ਚਲੋ ਜੀ ਟੂਰ ਨਿਕਲ ਗਿਆ, ਕਰਦੇ ਕਰਾਉਂਦੇ ਤੇ ਮੈਨੂੰ ਐ ਸੀ ਮੈਂ ਜਾ ਕੇ ਕੁਝ ਲਿਖਾਂਗੇ। ਅਸੀਂ ਜਦੋਂ ਵਾਪਸ ਫਲਾਈਟ ਤੇ ਆ ਰਹੇ ਸੀ ਤੇ ਮੈਨੂੰ ਕਹਿੰਦੇ ਗੁਰਵਿੰਦਰ ਯਾਰ ਤੂੰ ਮੇਰੀ ਗੱਲ ਮੰਨੀ ਨਹੀਂ। ਮੈਂ ਕਿਹਾ ਜੀ ਕੀ ਹੋ ਗਿਆ? ਕਹਿੰਦੇ ਤੈਨੂੰ ਗਾਣਾ ਕਿਹਾ ਸੀ। ਮੈਂ ਕਿਹਾ ਜੀ ਗਾਣਾ ਕੋਈ ਗੱਲ ਨਹੀਂ, ਮੈਂ ਲਿਖ ਕੇ ਭੇਜੂ। ਨਹੀਂ ਯਾਰ ਉਹ ਫਿਰ ਆਪਾਂ ਹੁਣ ਅੱਜ ਕਹਿੰਦੇ ਟੂਰ ਤੇ ਆ, ਮੁੜ ਕੇ ਗੱਲਬਾਤ ਮੁਸ਼ਕਲ ਨਾਲ ਇਕੱਠੇ ਹੁੰਨੇ ਕਿਤੇ। ਤੇ ਮੈਂ ਕਿਹਾ ਚਲੋ ਜੀ ਮੈਂ ਟਰਾਈ ਕਰਦਾ। ਤੇ ਉਹ ਕਹਿੰਦੇ ਪਿੱਛੇ ਮੈਂ ਤਾਂ ਸੌਣਾ ਯਾਰ, ਤੂੰ ਵੇਖ ਲਈ ਜੇ ਕੁਛ ਹੈਗਾ ਮਨ 'ਚ ਤਾਂ ਮੈਨੂੰ ਹੁਣੇ ਹੀ ਲਿਖ ਦੇ। ਚਲੋ ਜੀ ਫਿਰ ਉਹ ਨੈਪਕਿਨ ਪੇਪਰ ਤੇ ਉਹ ਗੀਤ ਲਿਖਿਆ। ਉਹ ਸੀਗਾ ਕਿ ਉਹਨਾਂ ਦੀ ਪਰਸਨੈਲਿਟੀ ਦੇ ਮੁਤਾਬਕ ਹੀ ਮੇਰੇ ਮਨ 'ਚ ਲਾਈਨਾਂ ਆਈਆਂ ਕਿ ਚੰਗਾ ਲੰਘਦਾ ਵਕਤ ਯਾਰਾਂ ਬੇਲੀਆਂ ਦੇ ਨਾਲ, ਸਾਡੀ ਮਸਤ ਮਲੰਗਾਂ ਵਾਲੀ ਫੱਕਰਾਂ ਦੀ ਚਾਲ, ਅਸੀਂ ਹਰ ਮੋੜ ਉੱਤੇ ਗੱਲਾਂ ਸੱਚੀਆਂ ਸੁਣਾਈਆਂ, ਲੋਕੀ ਨੋਟ ਨੇ ਕਮਾਉਂਦੇ ਅਸੀਂ ਯਾਰੀਆਂ ਕਮਾਈਆਂ।
ਉਹ ਵੈਰੀ ਗੁੱਡ।
ਹਾਂ, ਤੇ ਉਹ ਗਾਣਾ ਫਿਰ ਉਹਨਾਂ ਗਾਇਆ, ਉਹ ਹਿੱਟ ਕਾਫੀ ਹੋਇਆ।
ਹਾਂ, ਕਾਫੀ ਹਿੱਟ ਹੋਇਆ।
ਤੇ ਅੱਜ ਕੱਲ੍ਹ ਅਸੀਂ ਵੀ ਇਹ ਸਟੇਜਾਂ ਤੇ ਕਾਫੀ ਗਾਉਂਦੇ।
ਤੁਹਾਡੇ ਮੈਂ ਖਿਆਲ 90 ਦੇ ਦੌਰ 'ਚ ਧਰਮਪ੍ਰੀਤ ਹੋਰੀ ਸੁਪਰਸਟਾਰ ਸੀ।
ਹਾਂਜੀ, ਉਹ
ਹਰਦੇਵ ਮਾਈ ਨੰਗਲ, ਧਰਮਪ੍ਰੀਤ ਹੋਰੀ।
ਬਿਲਕੁਲ।
ਤੁਹਾਨੂੰ ਧਰਮਪ੍ਰੀਤ ਹੋਰਾਂ ਨੇ ਵੀ ਗਾਇਆ, ਸੁਰਿੰਦਰ ਸ਼ਿੰਦਾ ਜੀ ਨੇ ਵੀ ਗਾਇਆ, ਹੋਰ ਕਿਹੜੇ ਕਲਾਕਾਰਾਂ ਨੇ ਤੁਹਾਨੂੰ ਗਾਇਆ?
ਮੈਂ ਰਮਨ ਵੀਰੇ ਉਹਨਾਂ ਦਿਨਾਂ ਦੇ ਵਿੱਚ ਜਦੋਂ ਪਹਿਲਾ ਗੀਤ ਜਦੋਂ ਰਾਜ ਬਰਾੜ ਬਾਈ ਹੋਰਾਂ ਵਾਲਾ ਉਹ ਸਿਸਟਮ ਚੱਲਦਾ ਸੀ, ਉਦੋਂ ਕੈਸੇਟ ਇੱਕ ਆਈ ਸੀਗੀ ਰਾਣੀ ਰਣਦੀਪ ਹੋਰਾਂ ਦੀ ਇਸ਼ਕੇ ਦੀ ਮਾਰ, ਅਮਰਦੀਪ ਭਾਜੀ ਹੋਰਾਂ, ਹਾਂ, ਉਹਦੇ ਵਿੱਚ ਪਹਿਲਾ ਗੀਤ ਰਿਕਾਰਡ ਹੋਇਆ ਸੀਗਾ ਕਿਹੜਾ ਘੋਲ ਕੇ ਤਵੀਤ ਪਲਾਇਆ ਵੇ ਲੱਗੀ ਤੇਰੇ ਮਗਰ ਫਿਰਾਂ।
ਹਾਂ, ਮੈਨੂੰ ਯਾਦ ਐਸੀ ਪੇਸ਼ ਕੇ ਦੀ ਮਾਰ। ਠੀਕ ਹੈ।
ਤੇ ਫਿਰ ਉਹਨਾਂ ਦੂਜੀ ਕੈਸੇਟ 'ਚ ਵੀ ਗਾਣਾ ਆਇਆ। ਫਿਰ ਮੈਨੂੰ ਇਹ ਹੋ ਗਿਆ ਯਾਰ ਐਜ਼ ਏ ਲਿਰਿਸਿਸਟ ਵੀ ਚਲੋ ਨਾਂ ਤਾਂ ਬਣਦਾ ਹੀ ਹੈ ਕਿਸੇ ਤਰੀਕੇ ਨਾਲ।
ਹਾਂ, ਬਿਲਕੁਲ ਠੀਕ ਹੈ।
ਤੇ ਉਹ ਫਿਰ ਕਾਫੀ ਮਿਹਨਤ ਕੀਤੀ। ਫਿਰ ਸਦੀਕ ਸਾਹਿਬ ਨੇ, ਧਰਮਪ੍ਰੀਤ ਹੋਰਾਂ ਨੇ, ਸੁਰਜੀਤ ਭੁੱਲਰ, ਬਲਕਾਰ ਬਾਈ, ਨਿਰਮਲ ਸਿੱਧੂ ਬਾਈ ਜੀ ਤੇ ਗਿੱਲ ਹਰਦੀਪ ਭਾਜੀ, ਸਾਰੇ।
ਸਦੀਕ ਸਾਹਿਬ ਨੇ ਕਿਹੜਾ ਗਾਣਾ ਗਾਇਆ?
ਸਦੀਕ ਸਾਹਿਬ ਨੇ ਡਿਊਟ ਸੀਗਾ, ਉਹ ਸੀਗਾ ਟੇਢੇ ਵਾਲ ਕਰਾ ਕੇ ਕੰਨ ਵਿੱਚ ਮੁੰਦਰ ਜੀ ਪਾ ਕੇ, ਬਾਹਰਲੀ ਬੈਠਕ ਦੇ ਵਿੱਚ ਰੱਖਿਆ ਵਾਜਾ ਤੂੰ ਲਿਆ ਕੇ, ਤਰ੍ਹਾਂ ਤਰ੍ਹਾਂ ਦੇ ਬਾਣੇ ਜਿਹੇ ਪਾਉਣ ਲੱਗ ਗਿਆ ਵੇ, ਮੈਂ ਸੁਣਿਆ ਤੂੰ ਦਿਉਰਾ ਅੱਜ ਕੱਲ੍ਹ ਗਾਉਣ ਲੱਗ ਗਿਆ।
ਹਾਂ।